ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸਟੀਵਨ ਹਾਕਿੰਸ ਬਾਰੇ। ਆਹ ਜਿਹੜਾ ਨਾਮ ਆ, ਇਹ ਤੁਹਾਡੇ ਚੋਂ ਮੇਬੀ ਕਾਫੀ ਜਾਣਿਆਂ ਨੇ ਪਹਿਲਾਂ ਆਲਰੇਡੀ ਸੁਣਿਆ ਹੋਣਾ ਕਿਤੇ ਨਾ ਕਿਤੇ, ਮੇਬੀ ਤੁਹਾਡੇ ਚੋਂ ਕਾਫੀ ਜਾਣਿਆਂ ਨੇ ਇਹ ਪਹਿਲੀ ਵਾਰ ਸੁਣਿਆ ਹੋਣਾ। ਹੁਣ ਸਟੀਵਨ ਹਾਕਿੰਸ ਕੌਣ ਆ, ਇਹ ਮੈਂ ਅੱਗੇ ਜਾ ਕੇ ਵੀਡੀਓ 'ਚ ਦੱਸਦਾ ਤੇ ਮੈਂ ਇਦਾਂ ਦੀਆਂ ਗੱਲਾਂ ਦੱਸੂੰਗਾ ਜੋ ਕਿ ਤੁਹਾਨੂੰ ਕਾਫੀ ਹੈਰਾਨ ਕਰ ਸਕਦੀਆਂ ਨੇ। ਸੋ ਇਹ ਵੀਡੀਓ ਪੂਰੀ ਐਂਡ ਤੱਕ ਦੇਖਿਓ। ਬਾਕੀ ਹਮੇਸ਼ਾ ਦੀ ਤਰ੍ਹਾਂ ਲਾਈਕ, share, comment ਤੇ subscribe ਵੀ ਕਰ ਦਿਆ ਕਰੋ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਵਿੱਚ। ਸਟੀਵਨ ਹਾਕਿੰਸ ਜੇ ਅੱਜ ਦੇ ਟਾਈਮ ਦੇਖੀਏ ਤਾਂ ਅੱਜ ਦੇ ਟਾਈਮ ਇਹ ਇੱਕ ਬਹੁਤ ਬੜਾ ਨਾਮ ਆ, ਇੱਕ ਬਹੁਤ ਬੜਾ ਸਾਇੰਟਿਸਟ ਆ ਤੇ ਉਹਨੂੰ ਯੂਨੀਵਰਸ ਤੇ ਫਿਜ਼ਿਕਸ ਨਾਲ ਬਹੁਤ ਪਿਆਰ ਹੁੰਦਾ ਸੀ ਤੇ ਇਹ ਚੀਜ਼ ਵਿੱਚ ਉਹਨੂੰ ਬਹੁਤ ਨੌਲੇਜ ਸੀਗੀ ਤੇ ਬਹੁਤ ਇਹਨੇ ਚੀਜ਼ਾਂ ਇਦਾਂ ਦੀਆਂ ਡਿਸਕਵਰ ਕੀਤੀਆਂ ਨੇ ਇਹ ਚੀਜ਼ ਨੂੰ ਲੈ ਕੇ। ਅੱਜ ਵੀ ਲੋਕ ਇਹਨੂੰ ਪ੍ਰੋਫੈਸਰ ਸਟੀਵਨ ਕਹਿ ਕੇ ਬੁਲਾਉਂਦੇ ਨੇ। ਇਹਦੀ ਲਾਈਫ ਹਮੇਸ਼ਾ ਇੰਨੀ ਸੌਖੀ ਨਹੀਂ ਰਹੀ। ਇਹਦੀ ਜ਼ਿੰਦਗੀ 'ਚ ਇਦਾਂ ਦੇ ਬਹੁਤ ਔਖੇ ਵਕਤ ਆਏ ਨੇ ਜੋ ਕਿ ਹਰ ਕੋਈ ਆਮ ਬੰਦਾ ਡੀਲ ਵੀ ਨਹੀਂ ਕਰਦਾ ਉਹ ਚੀਜ਼ਾਂ ਨਾਲ। ਸੋ ਇਹਦੀ ਲਾਈਫ 'ਚ ਸਭ ਤੋਂ ਬੜੀ ਪ੍ਰੋਬਲਮ ਇਹ ਸੀਗੀ ਵੀ ਇੱਕ ਜਵਾਨ ਉਮਰ 'ਚ ਇਹ ਇੱਕ ਬਹੁਤ ਬੜੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀ। ਹੁਣ ਜਿਹੜੀ ਇਹਨੂੰ ਬਿਮਾਰੀ ਹੋਈ ਸੀਗੀ, ਉਹ ਬਿਮਾਰੀ ਕਰਕੇ ਬੰਦੇ ਦਾ ਦਿਮਾਗ ਤੇ ਉਹਦਾ ਸਰੀਰ ਇੱਕ ਦੂਜੇ ਨਾਲ ਕੰਮ ਕਰਨੋਂ ਹਟ ਜਾਂਦੇ ਨੇ ਹੌਲੀ ਹੌਲੀ। ਮਤਲਬ ਕਿ ਬਾਡੀ ਤੇ ਮਾਈਂਡ ਇੱਕ ਦੂਜੇ ਨਾਲ ਕਨੈਕਟ ਨਹੀਂ ਕਰ ਪਾਉਂਦੇ। ਹੌਲੀ ਹੌਲੀ ਬੰਦਾ ਆਪਦੇ ਸਰੀਰ ਹਿਲਾ ਵੀ ਨਹੀਂ ਸਕਦਾ। ਜਿਉਂ ਜਿਉਂ ਟਾਈਮ ਲੰਘੀ ਜਾਂਦਾ, ਨਾਲ ਦੀ ਨਾਲ ਬੰਦੇ ਦਾ ਕੰਟਰੋਲ ਹੋਰ ਘਟੀ ਜਾਂਦਾ ਆਪਦੀ ਬਾਡੀ ਉੱਤੇ। ਬੰਦਾ ਨਾ ਕੁਛ ਹਿਲਾ ਸਕਦਾ, ਨਾ ਬੰਦਾ ਤੁਰ ਫਿਰ ਸਕਦਾ, ਇੱਕ ਬਾਂਹ ਇਦਾਂ ਤੱਕ ਵੀ ਨਹੀਂ ਕਰ ਸਕਦਾ ਜਾਂ ਆਪਦਾ ਹੱਥ ਖੋਲ੍ਹ ਵੀ ਨਹੀਂ ਸਕਦਾ ਤੇ ਸਭ ਤੋਂ ਬੜੀ ਗੱਲ, ਉਹ ਬੋਲ ਵੀ ਨਹੀਂ ਸਕਦਾ ਹੈਗਾ। ਹੁਣ ਜਿਨ੍ਹਾਂ ਨੂੰ ਇਹ ਬਿਮਾਰੀ ਹੁੰਦੀ ਆ, ਉਹ ਜ਼ਿਆਦਾਤਰ ਉਹਨਾਂ ਚੋਂ ਲੋਕ ਕੁਛ ਕੁ ਸਾਲਾਂ ਤੱਕ ਮਰ ਜਾਂਦੇ ਨੇ, ਕਿਉਂਕਿ ਜਿਉਂ-ਜਿਉਂ ਟਾਈਮ ਨਿਕਲਦਾ ਜਾਂਦਾ, ਹੌਲੀ-ਹੌਲੀ ਉਹ ਸਾਹ ਲੈਣਾ ਵੀ ਭੁੱਲ ਜਾਂਦੇ ਨੇ, ਉਹ ਆਪਦੇ ਆਪ ਸਾਹ ਵੀ ਨਹੀਂ ਲੈ ਪਾਉਂਦੇ, ਤਾਂ ਕਰਕੇ ਕਾਫੀ ਲੋਕਾਂ ਦੀ ਮੌਤ ਹੋ ਜਾਂਦੀ ਆ। ਸਟੀਵਨ ਨੂੰ ਵੀ ਡਾਕਟਰ ਨੇ ਕਿਹਾ ਸੀਗਾ ਵੀ ਆਹ ਤੈਨੂੰ ਖਤਰਨਾਕ ਬਿਮਾਰੀ ਆ, ਵੀ ਲਗਭਗ ਤੇਰੇ ਕੋਲ 2 ਸਾਲ ਹੋਰ ਹੈਗੇ ਨੇ ਜ਼ਿੰਦਗੀ ਦੇ। ਪਰ ਇਹ ਚੀਜ਼ ਵੀ ਡਾਕਟਰਾਂ ਦੀ ਸਟੀਵਨ ਨੇ ਬਿਲਕੁਲ ਗਲਤ ਸਾਬਿਤ ਕਰਤੀ, ਕਿਉਂਕਿ ਸਟੀਵਨ ਅੱਗੇ ਜਾ ਕੇ 50 ਸਾਲ ਹੋਰ ਜਿਉਇਆ ਸੀਗਾ। ਹੁਣ ਸਟੀਵਨ ਦੀ ਜੇ ਲਾਈਫ ਬਾਰੇ ਗੱਲ ਕਰੀਏ, ਇਦਾਂ ਦੀਆਂ ਇਹਨੇ ਬਹੁਤ ਡਿਸਕਵਰੀਆਂ ਕੀਤੀਆਂ ਨੇ ਆਪਣੇ ਧਰਤੀ ਬਾਰੇ, ਹਿਊਮਨ ਕਾਈਂਡ ਬਾਰੇ ਤੇ ਆਪਣੇ ਫਿਊਚਰ ਬਾਰੇ ਵੀ ਇਹਨੇ ਕਾਫੀ ਚੀਜ਼ਾਂ ਦੱਸੀਆਂ ਨੇ, ਜੋ ਕਿ ਕਈ ਚੀਜ਼ਾਂ ਤਾਂ ਬੰਦਾ ਸੁਣ ਕੇ ਹੈਰਾਨ ਰਹਿ ਜਾਂਦਾ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ, ਸਟੀਵਨ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀਗਾ ਇੱਕ ਵਾਰ ਵੀ ਇਸ ਯੂਨੀਵਰਸ ਵਿੱਚ ਆਪਣੇ ਤੋਂ ਇਲਾਵਾ ਹੋਰ ਜੀਵਨ ਵੀ ਹੈਗੇ ਨੇ, ਉਹ ਜੀਵਨ ਜਿਨ੍ਹਾਂ ਨੂੰ ਆਪਾਂ ਏਲੀਅਨ ਕਹਿ ਦਿੰਦੇ ਆ। ਕਹਿੰਦਾ ਪਰ ਜਿਹੜੇ ਉਹ ਹੋਰ ਜੀਵਨ ਨੇ, ਉਹ ਬਹੁਤ ਖਤਰਨਾਕ ਹੋ ਸਕਦੇ ਨੇ, ਆਪਾਂ ਨੂੰ ਉਹਨਾਂ ਨਾਲ ਕੰਟੈਕਟ ਵਿੱਚ ਵੀ ਨਹੀਂ ਜਾਣਾ ਚਾਹੀਦਾ। ਸਟੀਵਨ ਦਾ ਮੰਨਣਾ ਇਹ ਸੀਗਾ ਵੀ ਜੇ ਏਲੀਅਨਸ ਧਰਤੀ ਤੇ ਆ ਗਏ ਤਾਂ ਉਹੀ ਸੇਮ ਹਾਲਾਤ ਹੋਣਗੇ ਜਿਹੜੇ ਉਸ ਵਕਤ ਹੋਏ ਸੀ ਜਦੋਂ ਕੋਲੰਬਸ ਨੇ ਅਮਰੀਕਾ ਡਿਸਕਵਰ ਕੀਤਾ ਸੀ, ਜਦੋਂ ਕੋਲੰਬਸ ਅਮਰੀਕਾ ਪਹੁੰਚਿਆ ਸੀ। ਜਦੋਂ ਅਮਰੀਕਾ ਦੀ ਧਰਤੀ ਵਿੱਚ ਪਹੁੰਚਿਆ, ਜਿਹੜੇ ਲੋਕ ਆਲਰੇਡੀ ਉਹ ਧਰਤੀ ਤੇ ਪਹਿਲਾਂ ਤੋਂ ਰਹਿ ਰਹੇ ਸੀ, ਜਿਹਨੂੰ ਕਿ ਰੈੱਡ ਇੰਡੀਅਨਸ ਕਹਿੰਦੇ ਨੇ, ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਤੇ ਅੱਜ ਦੇ ਟਾਈਮ ਵੀ ਦੇਖੀਏ, ਉਹ ਕਮਿਊਨਿਟੀ ਦੇ ਲੋਕ ਹੀ ਬਹੁਤ ਘੱਟ ਰਹਿ ਗਏ, ਬਹੁਤ ਘੱਟ ਨੰਬਰਾਂ 'ਚ ਰਹਿ ਗਏ। ਤੇ ਉਹ ਕਹਿੰਦਾ ਸੇਮ ਚੀਜ਼ ਆਪਾਂ ਇਨਸਾਨਾਂ ਨਾਲ ਹੋਊਗੀ ਜੇ ਏਲੀਅਨਸ ਇਸ ਧਰਤੀ ਉੱਤੇ ਆ ਗਏ।
ਕਹਿੰਦਾ ਹਾਂ, ਹਰ ਕੋਈ ਬੰਦੇ ਨੂੰ ਕਿਉਰਿਓਸਿਟੀ ਹੁੰਦੀ ਆ ਵੀ ਆਪਣੇ ਤੋਂ ਇਲਾਵਾ ਹੋਰ ਜੀਵਨ ਵੀ ਨੇ ਜੋ ਕਿ ਆਪਣੇ ਤੋਂ ਅਲੱਗ ਨੇ। ਕਹਿੰਦਾ ਪਰ ਇਹ ਚੀਜ਼ ਬਿਲਕੁਲ ਸੇਫ ਨਹੀਂ ਹੈਗੀ ਤੇ ਆਪਾਂ ਹਜੇ ਟੈਕਨੋਲੋਜੀ ਵਾਈਜ਼ ਉਸ ਲੈਵਲ ਤੇ ਡਿਵੈਲਪ ਹੋਏ ਨਹੀਂਗੇ ਜਿਸ ਲੈਵਲ ਤੇ ਉਹ ਹੋਰ ਏਲੀਅਨਸ ਹੋ ਸਕਦੇ ਨੇ। ਹੋਰ ਇਹਨੇ ਅੱਗੇ ਜਾ ਕੇ ਇਹ ਵੀ ਐਡ ਅਪ ਕੀਤਾ ਸੀਗਾ ਵੀ ਦੁਨੀਆ ਦਾ ਅੰਤ ਕਿਵੇਂ ਹੋ ਸਕਦਾ। ਸਟੀਵਨ ਨੇ ਇੱਕ ਇੰਟਰਵਿਊ ਵਿੱਚ ਇਹ ਐਕਸਪਲੇਨ ਕੀਤਾ ਸੀ ਵੀ ਕਿਹੜੇ ਕਾਰਨ ਕਰਕੇ ਦੁਨੀਆ ਦਾ ਅੰਤ ਹੋ ਸਕਦਾ। ਸੋ ਇਹਨੇ ਤਿੰਨ ਚਾਰ ਚੀਜ਼ਾਂ ਦੱਸੀਆਂ ਸੀ। ਸਭ ਤੋਂ ਪਹਿਲੀ ਚੀਜ਼ ਦੱਸੀ ਆਰਟੀਫੀਸ਼ੀਅਲ ਇੰਟੈਲੀਜੈਂਸ, AI। ਦੂਸਰੇ ਨੰਬਰ ਤੇ ਇਹਨੇ ਦੱਸਿਆ ਬਿਮਾਰੀ। ਤੀਸਰੇ ਨੰਬਰ ਤੇ ਇਹਨੇ ਦੱਸਿਆ ਨਿਊਕਲੀਅਰ ਵਾਰ ਤੇ ਚੌਥੇ ਨੰਬਰ ਤੇ ਇਹਨੇ ਦੱਸਿਆ ਕਲਾਈਮੇਟ ਚੇਂਜ। ਹੁਣ ਇੱਥੇ ਸੋਚਣ ਵਾਲੀ ਗੱਲ ਇਹ ਆ, ਜਿੰਨੀਆਂ ਵੀ ਚਾਰ ਹੀ ਚੀਜ਼ਾਂ ਇਹਨੇ ਦੱਸੀਆਂ ਨੇ, ਚਾਰ ਹੀ ਚੀਜ਼ਾਂ ਅੱਜ ਦੇ ਟਾਈਮ ਵਿੱਚ ਦੁਨੀਆ ਲਈ ਇੱਕ ਬਹੁਤ ਬੜੀ ਪ੍ਰੋਬਲਮ ਆ ਜਾਂ ਇਸ਼ੂ ਆ। AI ਜਿਹੜੀ ਆ ਉਹ ਇੱਕ ਤਰ੍ਹਾਂ ਦੀ ਆਪਦੇ ਜੀਵਨ ਦਾ ਹਿੱਸਾ ਬਣ ਚੁੱਕੀ ਆ। AI ਬਹੁਤ ਮਸ਼ਹੂਰ ਆ। ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖੀਏ, ਸਭ ਪਾਸੇ ਹਰੇਕ ਪਲੇਟਫਾਰਮ ਵਿੱਚ AI use ਕੀਤੀ ਜਾਂਦੀ ਆ। ਈਵਨ ਦੋ ਸਕੂਲ ਦੇ ਬੱਚੇ ਵੀ ਆਪਦਾ ਹੋਮਵਰਕ ਕਰਨ ਲਈ AI use ਕਰਦੇ ਨੇ, ਤਾਂ ਕਰਕੇ ਸਕੂਲ ਵੀ ਕਾਫੀ ਪਰੇਸ਼ਾਨ ਨੇ ਇਹ ਚੀਜ਼ ਨੂੰ ਲੈ ਕੇ। ਪਰ ਚਲੋ, AI ਹੁਣ ਦੇ ਟਾਈਮ ਪੂਰੀ ਪੀਕ ਤੇ ਆ। ਇਹ ਸੀਗੀ ਇਹਦੀ ਪਹਿਲੀ ਚੀਜ਼ ਜੇ ਇਹਨੇ ਕਹੀ। ਦੂਸਰੇ ਨੰਬਰ ਤੇ ਇਹਨੇ ਕਿਹਾ ਸੀ ਵੀ ਜੇ ਕੋਈ ਬਿਮਾਰੀ, ਜੇ ਕੋਈ ਦੁਨੀਆ ਤੇ ਵੱਡੇ ਬਿਮਾਰੀ ਆ ਗਈ। ਹੁਣ ਜੇ ਬਿਮਾਰੀ ਦੀ ਗੱਲ ਕਰੀਏ ਤਾਂ ਕੁਝ ਕੁ ਸਾਲ ਪਹਿਲਾਂ ਜੇ ਆਪਾਂ ਦੇਖੀਏ, ਕੋਵਿਡ ਦਾ ਵਾਲਾ ਜਿਹੜਾ ਸਾਰਾ ਸੀਨ ਹੋਇਆ ਸੀਗਾ, ਜਦੋਂ ਲੋਕਡਾਊਨ ਹੋਇਆ ਸੀ, ਸਾਰੀ ਦੁਨੀਆ ਹੀ ਬੰਦ ਹੋ ਗਈ ਸੀ ਘਰਾਂ 'ਚ, ਉਦੋਂ ਵੀ ਬਿਮਾਰੀ ਆਈ ਸੀ, ਕਿੰਨੇ ਲੋਕ ਇਹਨਾਂ ਨੇ ਕਿਹਾ ਵੀ ਮਰ ਗਏ। ਸੋ ਦੂਸਰਾ ਕਾਰਨ ਇਹਨੇ ਇਹ ਦੱਸਿਆ। ਤੀਸਰਾ ਕਾਰਨ ਇਹਨੇ ਦੱਸਿਆ ਵੀ ਨਿਊਕਲੀਅਰ ਵਾਰ ਜੇ ਹੋ ਜੇ। ਆਪਾਂ ਜੇ ਤੁਸੀਂ ਲਗਭਗ ਨਿਊਜ਼ ਫੋਲੋ ਕਰਦੇ ਹੋਵੋਗੇ, ਤੁਹਾਨੂੰ ਪਤਾ ਹੋਊਗਾ ਦੁਨੀਆ ਤੇ ਕਿੰਨੀਆਂ ਪ੍ਰੋਬਲਮਾਂ ਚੱਲ ਰਹੀਆਂ ਨੇ। ਰਸ਼ੀਆ, ਯੂਕਰੇਨ, ਪੈਲਸਟੀਨ ਵਿੱਚ ਕਿੰਨਾ ਜ਼ਿਆਦਾ ਲੜਾਈਆਂ ਚੱਲ ਰਹੀਆਂ ਨੇ, ਕਿੰਨੇ ਜ਼ਿਆਦਾ ਵਾਰ ਚੱਲ ਰਹੇ ਨੇ ਦੁਨੀਆ ਤੇ। ਜੇ ਦੁਨੀਆ ਤੇ ਤੀਸਰਾ ਵਰਲਡ ਵਾਰ ਹੋ ਜੇ ਤਾਂ ਉਹ ਨਿਊਕਲੀਅਰ ਵਾਰ ਹੋਊਗਾ। ਹਰ ਕੋਈ ਤਕੜਾ ਤਕੜਾ ਕੰਟਰੀ ਜਿਹੜਾ ਹੈਗਾ, ਜਿਹਦੇ ਕੋਲ ਆਪਦੇ ਵੈਪਨ ਹੈਗੇ ਨੇ, ਉਹ ਨਿਊਕਲੀਅਰ ਵੈਪਨ ਰੱਖੀ ਬੈਠੇ ਨੇ। ਜੇ ਉਹਨਾਂ ਚੋਂ ਇੱਕ ਜਾਣੇ ਨੇ ਵੀ ਉਹ ਨਿਊਕਲੀਅਰ ਵੈਪਨ ਯੂਜ਼ ਕਰ ਲਏ, ਦੁਨੀਆ ਦਾ ਅੰਤ ਉੱਥੇ ਹੀ ਹੋ ਜਾਣਾ, ਬਹੁਤ ਘੱਟ ਲੋਕ ਬਚਣਗੇ। ਇੰਨੀ ਖਤਰਨਾਕ ਚੀਜ਼ ਬਣਾਈ ਗਈ ਆ। ਤੇ ਜੇ ਸੋਚਿਆ ਜਾਵੇ, ਇੱਕ ਬੰਦੇ ਨੇ ਇੱਕ ਇਹੋ ਜਿਹੀ ਚੀਜ਼ ਡਿਸਕਵਰ ਕੀਤੀ ਆ ਜਿਹਦੇ ਨਾਲ ਪੂਰੀ ਦੁਨੀਆ ਖਤਮ ਹੋ ਸਕਦੀ ਆ। ਚੌਥੇ ਨੰਬਰ ਤੇ ਉਹਨੇ ਕਿਹਾ ਸੀਗਾ ਕਲਾਈਮੇਟ ਚੇਂਜ, ਵੀ ਜੇ ਇੱਕਦਮ ਜੇ ਬਿਲਕੁਲ ਮੌਸਮ ਬਦਲ ਜੇ, ਕੁਝ ਵੀ ਹੋ ਸਕਦਾ, ਜਾਂ ਜੇ ਬਿਲਕੁਲ ਦੁਨੀਆ ਬਹੁਤ ਠੰਡੀ ਹੋ ਜੇ, ਜਾਂ ਜੇ ਦੁਨੀਆ ਬਹੁਤ ਗਰਮ ਹੋਣ ਲੱਗ ਜੇ ਅਚਾਨਕ, ਇਹ ਚੀਜ਼ ਕਰਕੇ ਵੀ ਕਹਿੰਦਾ ਦੁਨੀਆ ਦਾ ਅੰਤ ਹੋ ਸਕਦਾ। ਹੁਣ ਸਟੀਵਨ ਹਾਕਿੰਸ ਸੀ ਜੋ ਰੱਬ ਵਿੱਚ, ਧਰਮ ਵਿੱਚ ਘੱਟ ਮੰਨਦਾ ਸੀਗਾ, ਉਹਦਾ ਮੰਨਣਾ ਸੀਗਾ ਜ਼ਿਆਦਾ ਸਾਇੰਸ ਵਿੱਚ। ਸਟੀਵਨ ਨੇ ਕਿਹਾ ਸੀਗਾ ਵੀ ਬੰਦੇ ਵਿੱਚ ਬਹੁਤ ਸਾਰਾ ਅੰਧ ਵਿਸ਼ਵਾਸ ਭਰਿਆ ਜਾਂਦਾ ਧਰਮ ਦੇ ਨਾਂ ਤੇ, ਰਿਲੀਜਨ ਦੇ ਨਾਂ ਤੇ ਜਾਂ ਰੱਬ ਦੇ ਨਾਂ ਤੇ। ਹੁਣ ਇਹ ਚੀਜ਼ ਨੂੰ ਲੈ ਕੇ ਹਰ ਕੋਈ ਬੰਦੇ ਦੀ ਆਪਦੇ ਆਪਦੇ ਸੋਚ ਵਿਚਾਰ ਹੁੰਦੇ ਨੇ। ਹੁਣ ਸਟੀਵਨ ਹਾਕਿੰਸ ਦੀ ਸੋਚ ਮੈਂ ਤੁਹਾਨੂੰ ਦੱਸਦਾ। ਸਟੀਵਨ ਕਹਿੰਦਾ ਵੀ ਬੰਦੇ ਵਿੱਚ ਵਹਿਮ ਭਰੇ ਜਾਂਦੇ ਨੇ, ਬੰਦੇ ਨੂੰ ਕਿਹਾ ਜਾਂਦਾ ਵੀ ਮੌਤ ਤੋਂ ਬਾਅਦ ਇੱਕ ਹੋਰ ਜ਼ਿੰਦਗੀ ਆ, ਮੌਤ ਤੋਂ ਬਾਅਦ ਨਰਕ ਆ, ਸਵਰਗ ਆ। ਕਹਿੰਦਾ ਪਰ ਮੈਂ ਇਹ ਚੀਜ਼ ਵਿੱਚ ਬਲੀਵ ਨਹੀਂ ਕਰਦਾ। ਕਹਿੰਦਾ ਮੈਂ ਇਹ ਚੀਜ਼ ਕਦੇ ਨਹੀਂ ਤੁਹਾਨੂੰ ਕਹੂੰਗਾ ਵੀ ਤੁਹਾਡੀ ਮੌਤ ਤੋਂ ਬਾਅਦ ਤੁਸੀਂ ਨਰਕ 'ਚ ਜਾਓਗੇ, ਤੁਸੀਂ ਸਵਰਗ 'ਚ ਜਾਓਗੇ। ਕਹਿੰਦਾ ਕਿਉਂਕਿ ਇਹ ਚੀਜ਼ਾਂ ਹੈ ਨਹੀਂ ਗੀਆਂ। ਉਹਦਾ ਮੰਨਣਾ ਸੀਗਾ ਵੀ ਜਦੋਂ ਬੰਦਾ ਮਰ ਜਾਂਦਾ, ਜੋ ਬੰਦੇ ਦੀ ਮੌਤ ਹੋ ਜਾਂਦੀ ਆ, ਤਾਂ ਉੱਥੇ ਹੀ ਸਾਰਾ ਕੁਝ ਖਤਮ ਹੋ ਜਾਂਦਾ। ਇੱਕ ਦਿਮਾਗ ਆ ਜੋ ਕਿ ਤੁਹਾਨੂੰ ਜਿਉਂਦਾ ਰੱਖ ਰਿਹਾ, ਜਦੋਂ ਇਹ ਦਿਮਾਗ ਹੀ ਬੰਦ ਹੋ ਗਿਆ ਤਾਂ ਬੰਦੇ ਦਾ ਕੁਝ ਨਹੀਂ ਰਹਿਣਾ। ਕਹਿੰਦਾ ਮੇਰੀ ਬਾਡੀ ਬਿਲਕੁਲ ਵਰਕ ਨਹੀਂ ਕਰ ਰਹੀ, ਪਰ ਮੇਰਾ ਦਿਮਾਗ ਹੀ ਚੱਲ ਰਿਹਾ, ਇਹ ਇਕੱਲੀ ਚੀਜ਼ ਨਾਲ ਮੈਂ ਜਿਉਂਨਾ। ਜਿੱਦਣ ਇਹ ਕੰਮ ਕਰਨੋਂ ਹਟ ਗਿਆ ਤਾਂ ਮੈਂ ਵੀ ਇੱਥੇ ਰਹਿਣਾ ਨਹੀਂਗਾ। ਇਹ ਕਹਿੰਦਾ ਧਰਮ ਦੇ ਨਾਂ ਤੇ ਲੋਕਾਂ ਵਿੱਚ ਇਹ ਡਰ ਬਹੁਤ ਪਾਏ ਜਾਂਦੇ ਨੇ। ਹੁਣ ਜਦੋਂ ਇਦਾਂ ਦੇ ਟੌਪਿਕ ਆਉਂਦੇ ਨੇ ਹਨਾ, ਥੋੜੇ ਸੈਂਸਿਟਿਵ ਟੌਪਿਕ ਆਉਂਦੇ ਨੇ, ਤਾਂ ਕੋਈ ਨਾ ਕੋਈ ਹੁੰਦਾ ਜਿਹਨੂੰ ਇਹ ਗੱਲਾਂ ਨਹੀਂ ਵਧੀਆ ਲੱਗਣਗੀਆਂ। ਉਦੋਂ ਦੇ ਟਾਈਮ ਦੇ ਜਿੰਨੇ ਵੀ ਚਰਚ ਹੁੰਦੇ ਸੀ, ਉਹਨਾਂ ਨੂੰ ਇਹ ਗੱਲ ਬਿਲਕੁਲ ਨਹੀਂ ਵਧੀਆ ਲੱਗੀ ਵੀ ਸਟੀਵਨ ਲੋਕਾਂ ਵਿੱਚ ਆਹ ਸੋਚ ਫੈਲਾ ਰਿਹਾ। ਸੋ ਚਰਚ ਕਾਫੀ ਨਾਰਾਜ਼ ਸੀਗੀ ਇਹ ਗੱਲ ਨੂੰ ਲੈ ਕੇ। ਚਰਚ ਵਾਲਿਆਂ ਨੇ ਕਿਹਾ ਵੀ ਇਹ ਚੀਜ਼ ਉੱਤੇ ਤਾਂ ਸਵਾਲ ਵੀ ਨਹੀਂ ਚੱਕਿਆ ਜਾਣਾ ਚਾਹੀਦਾ ਵੀ ਦੁਨੀਆ ਕਿਵੇਂ ਬਣੀ ਆ, ਦੁਨੀਆ ਕਿਹਨੇ ਬਣਾਈ ਆ, ਦੁਨੀਆ ਕਦੋਂ ਬਣੀ ਆ। ਉਹ ਕਹਿੰਦੇ ਵੀ ਇਹ ਗੱਲ ਕਲੀਅਰ ਆ ਵੀ ਦੁਨੀਆ ਰੱਬ ਨੇ ਬਣਾਈ ਆ। ਪਰ ਸਟੀਵਨ ਦੂਏ ਪਾਸੇ ਇਹ ਕਹਿੰਦਾ ਸੀ ਵੀ ਦੁਨੀਆ ਕਿਹਨੇ ਬਣਾਈ ਆ, ਇਹ ਚੀਜ਼ ਬਸ ਸਾਇੰਸ ਹੀ ਐਕਸਪਲੇਨ ਕਰ ਸਕਦੀ ਆ। ਸਟੀਵਨ ਹਾਕਿੰਸ ਜੇ ਸਕੂਲ ਵਿੱਚ ਵੀ ਦੇਖੀਏ, ਸਕੂਲ ਵਿੱਚ ਵੀ ਉਹ ਕਹਿੰਦਾ ਸੀ ਵੀ ਮੈਂ ਕਾਫੀ ਲੇਜ਼ੀ ਸਟੂਡੈਂਟ ਹੁੰਦਾ ਸੀ, ਕਹਿੰਦਾ ਮੈਂ ਇੰਨਾ ਐਕਟਿਵ ਨਹੀਂ ਹੁੰਦਾ ਸੀ। ਪਰ ਜਦੋਂ ਇਹ ਕਾਲਜ ਵਿੱਚ ਆਇਆ, ਕਾਲਜ ਵਿੱਚ ਇਹਨੂੰ ਆਇਨਸਟਾਈਨ ਕਹਿ ਕੇ ਬੁਲਾਉਂਦੇ ਸੀਗੇ, ਕਿਉਂਕਿ ਇਹਨੂੰ ਟਾਈਮ, ਸਪੇਸ ਔਰ ਯੂਨੀਵਰਸ, ਇਹ ਤਿੰਨ ਚੀਜ਼ਾਂ ਬਾਰੇ ਬਹੁਤ ਵਧੀਆ ਨੌਲੇਜ ਸੀ, ਬਹੁਤ ਵਧੀਆ ਸਮਝਦਾਰੀ ਸੀਗੀ। ਇਹ ਚੀਜ਼ ਇਹਦਾ ਪਲੱਸ ਪੁਆਇੰਟ ਹੁੰਦਾ ਸੀ ਤੇ ਇਹ ਚੀਜ਼ ਵਿੱਚ ਹੀ ਇਹ ਅੱਗੇ ਵਧਿਆ। ਚਲੋ ਇਹ ਗੱਲ ਤਾਂ ਕਲੀਅਰ ਹੋ ਗਈ ਵੀ ਸਟੀਫਨ ਦੀ ਬਾਡੀ ਬਿਲਕੁਲ ਵਰਕ ਨਹੀਂ ਕਰਦੀ ਸੀਗੀ ਤੇ ਨਾ ਹੀ ਉਹ ਬੋਲ ਸਕਦਾ ਸੀ। ਸੋ ਉਹਨੇ ਸਾਰਾ ਆਪਦੀ ਲਾਈਫ 'ਚ ਕੰਮ ਕਿਵੇਂ ਕੀਤਾ? ਜਿਹੜੀ ਉਹ ਵੀਲ ਚੇਅਰ ਤੇ ਬੈਠਾ ਸੀ, ਉਹ ਵੀਲ ਚੇਅਰ ਦੇ ਨਾਲ ਇੱਕ ਕੰਪਿਊਟਰ ਸੀਗਾ। ਸਾਰੀ ਜ਼ਿੰਦਗੀ ਉਹ ਕੰਪਿਊਟਰ ਨੇ ਉਹਦਾ ਬਹੁਤ ਸਹਾਰਾ ਦਿੱਤਾ। ਹੁਣ ਉਹ ਕੋਈ ਆਮ ਕੰਪਿਊਟਰ ਨਹੀਂ ਸੀਗਾ, ਉਹ ਸਪੈਸ਼ਲ ਕੰਪਿਊਟਰ ਸੀ। ਮੈਂ ਤੁਹਾਨੂੰ ਦੱਸਦਾ ਉਹਦੇ ਨਾਲ ਉਹ ਕੀ ਕੀ ਕਰ ਸਕਦਾ ਸੀ। ਸੋ ਸਭ ਤੋਂ ਪਹਿਲਾਂ ਤਾਂ ਜੋ ਵੀ ਸਟੀਫਨ ਦੇ ਮਨ ਵਿੱਚ ਵਿਚਾਰ ਆਉਂਦੇ ਸੀ, ਉਹ ਵਿਚਾਰ ਉਹ ਕੰਪਿਊਟਰ ਰਾਹੀਂ ਬੋਲ ਸਕਦਾ ਸੀਗਾ। ਸੋ ਬੇਸਿਕਲੀ ਕੰਪਿਊਟਰ ਵਿੱਚ ਇੱਕ ਇਲੈਕਟ੍ਰੋਨਿਕ, ਇੱਕ ਰੋਬੋਟ ਦੀ ਆਵਾਜ਼ ਨਿਕਲਦੀ ਸੀਗੀ।
Imaginary time. People think it's something you have in dreams, or when you're up against a deadline.
ਹਨਾ, ਪਰ ਉਹ ਸਾਰਾ ਜੋ ਜੋ ਵੀ ਉਹ 'ਚ ਬੋਲਿਆ ਜਾਂਦਾ ਸੀ, ਉਹ ਸਾਰਾ ਕੁਝ ਸਟੀਵਨ ਡਿਸਾਈਡ ਕਰਦਾ ਸੀਗਾ ਵੀ ਕੀ ਕਹਿਣਾ। ਦੂਸਰੇ ਨੰਬਰ ਤੇ ਉਹ ਇੰਟਰਨੈਟ ਚਲਾ ਸਕਦਾ ਸੀ। ਤੀਸਰੇ ਨੰਬਰ ਤੇ ਉਹ ਕੰਪਿਊਟਰ ਨਾਲ ਉਹ ਈਮੇਲਾਂ ਭੇਜ ਸਕਦਾ ਸੀ। ਚੌਥੇ ਨੰਬਰ ਤੇ ਉਹ ਕਿਤਾਬਾਂ ਵੀ ਲਿਖ ਸਕਦਾ ਸੀ। ਉਹ ਕੰਪਿਊਟਰ ਦੀ ਹੈਲਪ ਨਾਲ ਸਟੀਵਨ ਨੇ ਕਾਫੀ ਕਿਤਾਬਾਂ ਲਿਖੀਆਂ ਤੇ ਉਹਦੀ ਸਭ ਤੋਂ ਮਸ਼ਹੂਰ ਕਿਤਾਬ ਰਹੀ ਆ A Brief History on Time, ਜਿਹਦੀ ਕਿ 1 ਕਰੋੜ ਤੋਂ ਵੀ ਜ਼ਿਆਦਾ ਕਾਪੀਜ਼ ਵਿਕੀ ਆ। ਹੁਣ ਜ਼ਿਆਦਾਤਰ ਲੋਕ ਜਿਹੜੇ ਸਟੀਫਨ ਨੂੰ ਪਹਿਲੀ ਵਾਰ ਮਿਲਣ ਜਾ ਰਹੇ ਸੀ, ਉਹ ਹਮੇਸ਼ਾ ਇਹ ਐਕਸਪੈਕਟੇਸ਼ਨ ਲੈ ਕੇ ਚੱਲਦੇ ਸੀ ਵੀ ਆਪਾਂ ਇੱਕ ਇੱਦਾਂ ਦੇ ਇਨਸਾਨ ਨੂੰ ਮਿਲ ਰਹੇ ਹਾਂ ਜਿਹਦਾ ਇਕੱਲਾ ਬ੍ਰੇਨ ਵਰਕ ਕਰਦਾ। ਪਰ ਜਦੋਂ ਉਹ ਜਾ ਕੇ ਦੇਖਦੇ ਸੀ ਵੀ ਉਹ ਕੰਪਿਊਟਰ ਰਾਹੀਂ ਬੋਲ ਸਕਦਾ, ਤਾਂ ਉਹ ਬਹੁਤ ਸ਼ੌਕ ਰਹਿ ਜਾਂਦੇ ਸੀ। ਆਲਸੋ ਇਹ ਚੀਜ਼ ਤੋਂ ਵੀ ਇੰਪ੍ਰੈਸ ਹੁੰਦੇ ਸੀ ਵੀ ਉਹ ਬੰਦੇ ਦਾ ਮਾਈਂਡ ਕਿੰਨਾ ਬ੍ਰਿਲੀਅੰਟ ਤੇ ਇੰਟੈਲੀਜੈਂਟ ਆ। ਸੋ ਇਹ ਬੰਦੇ ਨੇ ਆਪਾਂ ਨੂੰ ਇਹ ਸਾਬਿਤ ਕਰਤਾ, ਲਾਈਫ 'ਚ ਵੱਡੀ ਤੋਂ ਵੱਡੀ ਔਖ ਆ ਜੇ, ਕੋਈ ਵੀ ਔਖਾ ਵਕਤ ਹੋਵੇ, ਕੋਈ ਵੀ ਬੰਦੇ ਨਾਲ ਕੋਈ ਇੱਦਾਂ ਦਾ ਹਾਦਸਾ ਹੋ ਜੇ, ਬੰਦਾ ਹਾਰ ਮੰਨਣ ਵਾਲਾ ਨਾ ਹੋਵੇ ਤੇ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਹੁੰਦੀ, ਬੰਦਾ ਕੋਈ ਵੀ ਚੀਜ਼ ਪਾ ਸਕਦਾ ਜ਼ਿੰਦਗੀ 'ਚ। ਸੋ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਆ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, share, comment ਤੇ subscribe ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।